Punjab ਵਾਲਿਓ, ਜਿਹੜੀ ਲੁੱਟ ਖੋਹ ਹੁੰਦੀ ਹੈਗੀ, ਆਹ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਬਾਈ ਦੱਬ ਕੇ ਸ਼ੇਅਰ ਕਰ ਦਿਓ। ਹੁਣ ਜਿਵੇਂ ਮੰਨ ਲਓ ਵੀ ਅਣਜਾਣ ਬੰਦਾ ਹੁੰਦਾ, ਕਿਸੇ ਨੂੰ ਹੁਣ ਕਾਲ ਆਉਂਦੀ ਆ WhatsApp ਤੇ, ਤੇ ਆਪਾਂ ਉਹ ਨੰਬਰ ਮਤਲਬ ਵੀ ਹੁਣ ਜਾਣਦੇ ਵੀ ਨਹੀਂ ਹੁੰਦੇ ਆਪਾਂ ਨੂੰ ਵੀ ਇਹ ਨੰਬਰ ਕਿਹਦਾ ਗਾ। ਸਕਰੀਨਸ਼ਾਟ ਲਾਏ ਵੀ ਆ ਮੇਰੇ, ਦੇਖੀ ਚੱਲੋ ਧਿਆਨ ਦੇ ਨਾਲ। ਹੁਣ ਮੈਨੂੰ ਕਾਲ ਆਈ ਸਵੇਰਿਓਂ ਤੇ ਹੁਣ ਬਈ ਮੈਂ ਤੁਹਾਨੂੰ ਦੱਸ ਦਿੰਦਾ ਗਾ, ਹੁਣ ਜਿਹਦੀ ਕਾਲ ਆਈ ਆ, ਇਹ ਫਰਾਡ ਕਰਦੇ ਹੁੰਦੇ ਆ ਊਂ ਤਾਂ ਬੰਦੇ ਇਹ। ਤੇ ਹੁਣ ਜਿਹਦੀ ਕਾਲ ਆਈ ਆ, ਉਹਨੇ ਮੈਨੂੰ ਦੋ ਮਿਸ ਕਾਲਾਂ ਮਾਰੀਆਂ ਬਈ। ਇਹ ਨੰਬਰ ਬਾਹਰਲਾ ਨੰਬਰ ਸੀਗਾ, ਜੇ ਤਾਂ ਪੰਜਾਬ ਦਾ ਹੋਵੇ ਤਾਂ ਪਤਾ ਲੱਗ ਜੇ ਬਈ। ਇਹ ਪੰਜਾਬ ਦਾ ਨੰਬਰ ਹੈ ਨਹੀਂ ਸੀਗਾ ਤੇ ਬਾਹਰਲਾ ਨੰਬਰ ਸੀਗਾ। ਦੋ ਵਾਰੀਆਂ ਮਿਸ ਕਾਲਾਂ ਆਈਆਂ ਉਹਦੀਆਂ, ਉਸ ਬੰਦੇ ਦੀਆਂ, ਤੇ ਦੋ ਵਾਰੀ ਮਿਸ ਕਾਲਾਂ ਮਾਰ ਕੇ ਉਦੋਂ ਬਾਅਦ ਦੇ ਵਿੱਚ ਆਹ ਤੁਸੀਂ ਮੈਸੇਜ ਦੇਖੀ ਚੱਲੋ, ਸਕਰੀਨਸ਼ਾਟ ਲਾਇਆ ਵਾ ਮੇਰਾ ਸਕਰੀਨ ਤੇ। ਮੈਂ ਹੈਲੋ ਭੇਜਿਆ ਤੇ ਉਹਨੇ ਦੋ ਵਾਰੀ ਮੈਨੂੰ ਫੋਨ ਲਾਇਆ ਵੀ ਮੈਂ ਕਿਹਾ ਵੀ ਕੌਣ? ਫਿਰ ਮੈਂ ਕਿਹਾ ਵੀ ਨੈਟਵਰਕ ਦੀ ਪ੍ਰੋਬਲਮ ਆ, ਕਿਉਂਕਿ ਆਵਾਜ਼ ਆਉਂਦੀ ਨਹੀਂ ਸੀਗੀ। ਜਦੋਂ ਆਵਾਜ਼ ਆਉਣ ਲੱਗ ਗਈ ਬਈ, ਆਹ ਕੁਛ ਕੁ ਸਕਿੰਟ ਮੇਰੀ ਗੱਲ ਵੀ ਹੋਈ ਉਹ ਬੰਦੇ ਨਾਲ। ਮੈਂ ਕਿਹਾ ਬਈ ਕੌਣ ਆ? ਤੇ ਉਹ ਕਹਿੰਦਾ ਬਈ ਪਛਾਣਿਆ ਨਹੀਂ? ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਪਛਾਣਿਆ ਹੈਗਾ। ਤੇ ਉਦੋਂ ਬਾਅਦ ਚ ਕੀ ਕਹਿੰਦਾ ਉਹ ਬਈ, ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਮੈਂ ਬਾਹਰੋਂ ਬੋਲਦਾ ਗਾ, ਆਸਟ੍ਰੇਲੀਆ ਚੋਂ, ਵੀ ਤੇਰਾ ਵੀ ਦੋਸਤ ਆਂਗਾ। ਮੈਂ ਕਿਹਾ ਬਈ ਦੇਖ, ਮੈਂ ਤਾਂ ਕਿਸੇ ਨੂੰ ਜਾਣਦਾ ਵੀ ਨਹੀਂ, ਨਾ ਮੇਰਾ ਕੋਈ ਦੋਸਤ ਗਿਆ ਗਾ। ਉਦੋਂ ਬਾਅਦ ਦੇ ਵਿੱਚ ਬਈ ਕੀ ਕਰਿਆ ਉਹਨੇ, ਉਹਦੀ ਫੋਨ ਕੱਟਤਾ ਨਾਲ ਦੀ ਨਾਲ। ਉਹ ਬੰਦੇ ਨੂੰ ਬਈ ਪਤਾ ਲੱਗ ਗਿਆ, ਪਤਾ ਲੱਗਣ ਦੇ ਕਾਰਨ ਉਹਦੀ ਉਹਨੇ ਫੋਨ ਕੱਟਤਾ ਵੀ ਹੁਣ ਜਿਹੜੇ ਬੰਦੇ ਨੂੰ ਲਾਇਆ ਗਾ, ਇਹਨੂੰ ਪਤਾ ਗਾ ਵੀ ਇਹ ਫਰਾਡ ਕਰਦਾ ਬੰਦਾ। ਇਹਦੇ ਵਿੱਚ ਪਤਾ ਕੀ ਗੱਲ ਆ, ਹੁਣ ਜਿਹੜੇ ਬੰਦਿਆਂ ਨੂੰ ਮਤਲਬ ਪਤਾ ਨਹੀਂ ਹੁੰਦਾ ਤੇ ਇਹ ਗੱਲਾਂ ਬਾਰੇ ਪਤਾ ਨਹੀਂ ਹੁੰਦਾ ਵੀ ਆਪਣੇ ਨਾਲ ਵੀ ਆਹ ਕੁਛ ਹੋਊਗਾ, ਫਰਾਡ ਹੋਊਗਾ, ਉਹ ਬੰਦਿਆਂ ਨੂੰ ਬਈ ਕੀ ਕਰਦੇ, ਇਹ ਜਾਲ 'ਚ ਫਸਾ ਲੈਂਦੇ ਆ। ਹੁਣ ਜਦੋਂ ਜਾਲ 'ਚ ਐਂ ਫਸਾ ਲੈਂਦੇ ਆ ਤਾਂ ਹੌਲੀ ਹੌਲੀ ਗੱਲਾਂ ਬਾਤਾਂ 'ਚ ਉਹਨੂੰ ਕਹਿ ਦਿੰਦੇ ਆ, ਫਲਾਨਾ ਬੋਲਦਾ, ਧਮਕਾ ਬੋਲਦਾ, ਮੈਂ ਤੈਨੂੰ ਜਾਣਦਾ ਗਾ। ਉਦੋਂ ਫਿਰ ਬਈ ਅਣਜਾਣ ਬੰਦਾ ਇਹਨਾਂ ਦੀਆਂ ਗੱਲਾਂ 'ਚ ਫਸ ਜਾਂਦਾ ਗਾ। ਉਦੋਂ ਫਿਰ ਇਹ ਪੈਸੇ ਮੰਗਣ ਲੱਗ ਜਾਂਦੇ ਆ ਹੌਲੀ ਹੌਲੀ ਕਰਕੇ 2-4 ਦਿਨਾਂ ਦੇ ਵਿੱਚ, ਹਫ਼ਤੇ ਦੇ ਵਿੱਚ। ਉਹ ਜਦੋਂ ਗੱਲਾਂ 'ਚ ਐਨ ਬੰਦਾ ਫਸ ਜਾਂਦਾ ਗਾ, ਫਿਰ ਇਹ ਇਸ ਤਰ੍ਹਾਂ ਲੁੱਟ ਖੋਹ ਕਰਦੇ ਹੈਗੇ। ਹੁਣ ਕਿਤੇ ਕਹਿ ਦੇਣਗੇ ਮੈਂ 50,000 ਦੀ ਲੋੜ ਆ, ਮੈਨੂੰ ਲੱਖ ਦੀ ਲੋੜ ਆ। ਹੁਣ ਜਿਹੜਾ ਅਣਜਾਣ ਬੰਦਾ ਹੁੰਦਾ ਬਈ, ਉਹ ਇਸ ਤਰ੍ਹਾਂ ਪੈਸੇ ਦੇ ਬਹਿੰਦਾ ਗਾ। ਜਾਂ ਇਹ ਕੀ ਕਰਨਗੇ, ਜਾਂ ਕੋਈ ਕਹਿਣਗੇ ਵੀ ਆਹ ਬੰਦਾ ਤੁਹਾਡਾ ਇੱਥੇ ਹੈਗਾ, ਵੀ ਹਸਪਤਾਲ 'ਚ ਦਾਖਲ ਹੈਗਾ, ਵੀ ਇੰਨੇ ਪੈਸੇ ਲੱਗਣਗੇ ਉਹਤੇ, ਵੀ ਸਾਨੂੰ ਪੈਸਿਆਂ ਦੀ ਲੋੜ ਆ, ਤੇ ਉਹਦੇ ਅਸੀਂ ਦੋਸਤ ਮਿੱਤਰ ਆਂ, ਫਲਾਨਾ ਧਮਕਾ, ਇਹੋ ਜਿਹਾ ਕੁਛ ਬਈ ਚੱਲਦਾ ਗਾ। ਤੇ ਜੇ ਕੋਈ ਹੁਣ ਜਿਹਨੂੰ ਜਾਣਦੇ ਹੋ ਤਾਂ ਬਈ ਕਾਲ WhatsApp ਤੇ ਚੱਕੋ, ਨਹੀਂ ਚੱਕਣ ਦੀ ਲੋੜ ਨਹੀਂ ਹੈਗੀ। ਤੇ ਇਹ ਵੀਡੀਓ ਨੂੰ ਬਈ ਜਿੰਨਾ ਵੀ ਦੱਬ ਕੇ ਸ਼ੇਅਰ ਕਰ ਸਕਦੇ ਹੋ ਤਾਂ ਇਹਨੂੰ ਦੱਬ ਕੇ ਸ਼ੇਅਰ ਕਰਿਓ ਵੀ ਕਿਸੇ ਨਾਲ ਹੋਰ ਨਾ ਹੋਵੇ। ਇਹ ਮੈਨੂੰ ਅੱਜ ਸਵੇਰੇ ਕਾਲ ਆਈ ਸੀ, ਮੈਂ ਤਾਂ ਕਰਕੇ ਤੁਹਾਡੇ ਨਾਲ ਵੀਡੀਓ ਸਾਂਝੀ ਕਰੀ ਆ ਵੀ ਹੋਰ ਨਾ ਕਿਸੇ ਨਾਲ ਹੋਵੇ। ਇਹ ਪਹਿਲਾਂ ਸਭ ਤੋਂ ਪਹਿਲਾਂ ਇਹ ਮਿਸ ਕਾਲਾਂ ਜਿਹੀਆਂ ਮਾਰਨਗੇ ਦੋ ਤਿੰਨ, ਉਦੋਂ ਬਾਅਦ ਦੇ ਵਿੱਚ ਆਪਾਂ ਨੂੰ ਐਂ ਹੁੰਦਾ ਯਾਰ ਵੀ ਆਪਾਂ ਮੈਸੇਜ ਕਰਕੇ ਦੇਖਦੇ ਹਾਂ ਵੀ ਕੌਣ ਹੈਗਾ, ਕੋਈ ਬਾਹਰੋਂ ਆਪਣਾ ਹੋਵੇ ਨਾ ਕੋਈ ਦੋਸਤ ਮਿੱਤਰ ਜਾਂ ਕੋਈ ਆਪਣਾ ਹੋਰ ਘਰ ਦਾ ਨਾ ਹੋਵੇ ਕੋਈ ਬੰਦਾ, ਹਨਾ। ਆਪਾਂ ਨੂੰ ਇਹ ਗੱਲਾਂ ਦਾ ਰਹਿ ਜਾਂਦਾ ਗਾ। ਤੇ ਇਹ ਗੱਲਾਂ ਦਾ ਬਸ ਧਿਆਨ ਰੱਖਿਓ ਤੇ ਫਿਰ ਲੁੱਟ ਖੋਹ ਕਦੇ ਨਹੀਂ ਹੁੰਦੀ ਹੈਗੀ। ਤੇ ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਬਾਈ।